AjmerSingh ਜਦੋਂ ਇਹ ਰੋਸਾ ਕਰਦਾ ਆ ਭਈ ਬਹੁਤੇ ਸਿੱਖ ਅਜੇ ਵੀ ਸਰਕਾਰ ਨੂੰ ਸਹੀ ਕਹੀ ਜਾਂਦੇ ਆ ਨਾ, ਠੀਕ ਆ ਇਹ ਗੱਲ, ਇਹ ਮੰਨਦਾ ਉਹ ਨਾ, ਫਿਰ ਇਹ ਕਿਉਂ ਨਹੀਂ ਕਹਿੰਦਾ ਵੀ ਜਿਹੜੇ ਅਕਾਲੀ ਦਲ ਨੇ ਸਰਕਾਰ ਨੂੰ ਚਿੱਠੀਆਂ ਪਾ ਕੇ ਅਟੈਕ ਕਰਨ ਲਈ ਸਹਿਮਤੀ ਤੇ ਹੱਲਾਸ਼ੇਰੀ ਦਿੱਤੀ ਆ,
ਹੂੰ ਹੂੰ ਹੂੰ
Bhindranwale ਦੀ ਥਾਂ ਤੇ ਬੈਠਾ ਹੋਇਆ ਟਕਸਾਲ ਦਾ ਮੁਖੀ ਉਹਨਾਂ ਦੇ ਨਾਲ ਸਾਂਝ ਪਾ ਕੇ ਕਿਉਂ ਬੈਠਾ?
ਆਹੋ, ਇਹ ਵੀ ਨਹੀਂ ਕਰਦੇ।
ਇਹਦੇ ਬਾਰੇ ਵੀ ਨਹੀਂ ਬੋਲਦਾ।
ਉਹ ਇੱਦਾਂ ਜਿੱਦਾਂ ਤੁਸੀਂ ਕਹਿੰਦੇ ਆ ਵੀ ਉਹਨਾਂ ਨੂੰ ਇੱਦਾਂ ਪਤਾ ਨਹੀਂ ਲੱਗਦਾ ਜਾਂ ਬਈ ਕਿੱਥੇ ਕਿਹੜੀ ਗੱਲ ਉਹਨੇ ਕੋਈ ਹੋਰ ਕਹੀ ਸੀਗੀ ਵੀ ਹੁਣ ਕਿਤੇ ਹੋਰ ਜਾ ਕੇ ਹੋਰ ਕਹਿ ਰਿਹਾ ਹੈ ਨਾ।
ਹੂੰ ਯਾ
ਜਿੱਦਾਂ ਉਹ AjmerSingh ਕਹਿੰਦੇ ਵੀ ਜਿਹੜੀ ਸਰਕਾਰ ਸੀ ਵੀ ਉਹਨੇ ਬਹਾਨਾ ਕੀਤਾ ਵੀ ਅਸੀਂ 3 ਤਰੀਕ ਨੂੰ ਵੀ ਤਾਂ ਹਮਲਾ ਕਰਨਾ ਪਿਆ ਅਚਾਨਕ, ਵੀ ਕਿਉਂਕਿ ਵੀ ਪਾਕਿਸਤਾਨ ਨੇ ਮਤਲਬ ਖਾਲਿਸਤਾਨ ਡਿਕਲੇਅਰ ਕਰਕੇ ਅਟੈਕ ਕਰ ਦੇਣਾ ਸੀ ਇੰਡੀਆ ਦੇ ਉੱਤੇ।
ਹੂੰ
ਤੇ ਅੱਛਾ ਵੀ ਪਰ ਕਹਿੰਦਾ ਵੀ ਇਹ ਸਾਰੀ ਕਹਿੰਦਾ ਵੀ ਕਿਉਂਕਿ ਤਿਆਰੀ ਉਹਨੇ ਪਹਿਲਾਂ ਹੀ ਸਾਲ ਕੀਤੀ ਹੋਈ ਸੀ, ਹਮਲਾ ਕਰਨਾ ਹੀ ਸੀਗਾ, ਵੀ ਇਹ ਬਹਾਨਾ ਬਣਾਇਆ ਉਹਨੇ।
ਯਾ
ਫਿਰ ਇੱਕ ਹੋਰ ਵੀਡੀਓ 'ਚ ਜਿਹੜੀ ਉਹ ਇੱਦਾਂ ਇਹ ਜਿਹੜੀ ਇੱਕ ਵੀਡੀਓ ਤੇ ਇੱਦਾਂ ਕਹਿੰਦਾ,
ਹੂੰ
ਇੱਕ ਵੀਡੀਓ ਦੇ ਵਿੱਚ ਇਹ ਕਹਿ ਰਿਹਾ ਵੀ ਕਹਿੰਦਾ ਵੀ ਇੱਕ ਦਿਨ ਜਦੋਂ 97 98 ਦੀ ਗੱਲ, ਜਦੋਂ ਬਾਦਲ ਤੇ ਟੌਹੜੇ ਦੀ ਵਿਗੜ ਗਈ ਸੀ,
ਹੂੰ
ਤੇ ਉਸ ਵੇਲੇ AjmerSingh ਟੌਹੜੇ ਦੇ ਨਾਲ ਪਹਿਲਾਂ ਬਾਦਲ ਦੇ ਨਾਲ ਰਲ ਗਿਆ ਸੀ,
ਹੂੰ
ਤੇ ਫਿਰ ਬਾਦਲ ਦੇ ਹੱਕ 'ਚ ਇਹਨੇ ਕਾਫੀ ਪ੍ਰਚਾਰ ਵੀ ਕੀਤਾ, 3-4 ਆਰਟੀਕਲ ਵੀ ਲਿਖੇ ਵੀ ਬਾਦਲ ਠੀਕ ਆ, ਵੀ ਇਹਨੂੰ ਅਗਵਾਈ ਹੋਣੀ ਚਾਹੀਦੀ।
ਯਾ
ਫਿਰ ਬਾਅਦ ਵਿੱਚ ਪਤਾ ਨਹੀਂ ਕੀ ਇਹਨਾਂ ਦੀ ਗੱਲ ਹੋਈ, ਫਿਰ ਇਹ ਛੱਡ ਕੇ ਫਿਰ ਟੌਹੜੇ ਵਾਲੇ ਪਾਸੇ ਚਲੇ ਗਿਆ।
ਹੂੰ
ਤੇ ਫਿਰ ਜਿੱਦਾਂ ਪਤਾ ਨਹੀਂ ਸੈਕਟਰੀ ਕੁਛ ਬਣ ਗਿਆ ਸੀ, ਜਿੱਦਾਂ ਉਹਦਾ ਟੌਹੜੇ ਦਾ ਕੋਈ ਇੱਦਾਂ ਰੱਖ ਲਿਆ ਸੀ ਨਾਲ।
ਯਾ
ਤੇ ਫੇਰ ਕਹਿੰਦਾ ਵੀ ਇੱਕ ਦਿਨ ਕਹਿੰਦਾ ਮੈਂ ਜਦੋਂ ਏਦਾਂ ਟੌਹੜਾ ਸਾਹਿਬ ਦੇ ਨਾਲ ਲੱਗ ਗਿਆ ਤੇ ਫਿਰ ਟੌਹੜਾ ਸਾਹਿਬ ਇੱਕ ਦਿਨ ਬੈਠੇ ਤੇ ਕਹਿੰਦਾ ਮੈਂ 84 ਬਾਰੇ ਗੱਲਾਂ ਮੈਂ ਪੁੱਛਣ ਲੱਗ ਪਿਆ ਵੀ ਕਿੱਦਾਂ ਉਹ ਤੁਸੀਂ ਵਿੱਚ ਸੀਗੇ ਹਨਾ।
ਹੂੰ
ਤੇ ਕਹਿੰਦਾ ਵੀ ਟੌਹੜਾ ਸਾਹਿਬ ਮੈਨੂੰ ਕਹਿੰਦੇ ਵੀ ਜਿੱਦਣ ਜੂਨ 5 ਸੀਗੀ, 5 ਦੀ ਰਾਤ ਸੀਗੀ ਤੇ 6 ਦਾ ਸਵੇਰਾ, ਜਿੱਦਾਂ ਮਤਲਬ ਇਹ ਕਹਿੰਦੇ ਵੀ 6 ਨੂੰ ਐਕਚੁਅਲ ਜਿਹੜਾ ਅਟੈਕ 6 ਤਰੀਕ ਨੂੰ ਹੋਇਆ ਸਵੇਰ ਨੂੰ ਹਨਾ, ਤੜਕੇ ਨੂੰ।
ਹੂੰ ਯਾ ਹਾਂ ਹੂੰ
ਤੇ ਜਾਣੀ ਉਸ ਤੋਂ ਇੱਕ ਰਾਤ ਪਹਿਲਾਂ ਦੀ ਗੱਲ, ਜਿੱਦਾਂ 4 ਦੀ ਰਾਤ ਦੀ ਜਾਂ 5 ਦਾ ਜਦੋਂ ਸਵੇਰਾ ਸੀਗਾ।
ਆਹ
ਤੇ ਕਹਿੰਦਾ ਵੀ ਟੌਹੜਾ ਸਾਹਿਬ ਕਹਿੰਦੇ ਵੀ ਗੋਲੀਬਾਰੀ ਉਸ ਵੇਲੇ ਰੁਕੀ ਹੋਈ ਸੀ, ਵੀ ਮੈਂ ਤੜਕੇ 4 ਕੁ ਵਜੇ ਸੋਚਿਆ ਵੀ ਸਰੋਵਰ 'ਚ ਦਾ ਇਸ਼ਨਾਨ ਕਰਕੇ ਆਵਾਂ ਕਾਹਲੀ ਕਾਹਲੀ 'ਚ, ਕਿ ਅੰਦਰ ਫਿਰ ਪ੍ਰਬੰਧ ਨਹੀਂ ਸੀਗਾ, ਅੰਦਰ ਫਸੇ ਹੋਏ ਸੀ ਸਾਰੇ।
ਹੂੰ ਹੂੰ ਆਹ
ਕਹਿੰਦਾ ਮੈਂ ਜਦੋਂ ਇਸ਼ਨਾਨ ਕਰਕੇ ਤੇ ਪੌੜੀਆਂ ਚੜ੍ਹ ਕੇ ਨਿਕਲ ਰਿਹਾ ਸੀਗਾ ਜੇ,
ਹੂੰ
ਤਾਂ ਵੀ ਸੰਤ ਉੱਥੇ ਆ ਗਿਆ Bhindranwale।
ਹੂੰ
ਤੇ ਕਹਿੰਦੇ ਜਥੇਦਾਰ ਸਾਹਿਬ ਬੈਠੋ ਇੱਥੇ।
ਹੂੰ।
ਕਹਿੰਦੇ ਵੀ ਅਸੀਂ ਬਹਿ ਗਏ ਉੱਥੇ, ਮੰਨ ਲਓ ਉੱਥੇ ਸਰੋਵਰ ਦੇ ਕੰਢੇ।
ਆਹ।
ਤੇ ਕਹਿੰਦਾ ਵੀ ਸੰਤ ਕਹਿੰਦੇ ਵੀ ਜਥੇਦਾਰ ਸਾਹਿਬ ਵੀ ਏਦਾਂ ਤੁਹਾਨੂੰ ਬੇਨਤੀ ਏਦਾਂ ਕਰਨੀ ਸੀਗੀ
ਹੂੰ।
ਵੀ ਤੁਸੀਂ ਵੀ ਅਸੀਂ ਤਾਂ ਹੁਣ ਵੀ ਹਮਲਾ ਤਾਂ ਹੋ ਜਾਣਾ, ਆਹੋ ਅੱਜ ਹੋ ਗਿਆ ਕੱਲ੍ਹ ਨੂੰ ਹੋ ਜਾਣਾ, ਤੇ ਵੀ ਤੁਸੀਂ ਵੀ ਅਸੀਂ ਤਾਂ ਸ਼ਹੀਦੀ ਪਾ ਲੈਣੀ ਆ, ਵੀ ਤੁਸੀਂ ਵੀ ਏਦਾਂ ਕਰੋ ਵੀ ਕੌਮ ਦੀ ਅਗਵਾਈ ਤੁਸੀਂ ਕਰੋ
ਹੂੰ। ਆਹ। ਹੂੰ। ਹੂੰ।
ਤੇ ਤੁਹਾਨੂੰ ਬਾਹਰ ਕੱਢ ਦਿੰਦੇ ਆ।
ਹੂੰ।
ਤੇ ਕਹਿੰਦਾ ਟੌਹੜਾ ਸਾਹਿਬ ਕਹਿੰਦੇ ਵੀ ਮੈਂ ਸੋਚਿਆ ਵੀ ਦੱਸ, ਕਹਿੰਦੇ ਵੀ ਇੱਥੋਂ ਹਰਿਮੰਦਰ ਸਾਹਿਬ ਤੋਂ ਬਾਹਰ ਤੈਨੂੰ ਕੱਢ ਦਿੰਦੇ, ਵੀ ਤੂੰ ਬਾਹਰ ਜਾ ਕੇ ਕੌਮ ਦੀ ਅਗਵਾਈ ਕਰ।
ਹੂੰ। ਆਹ।
ਕਹਿੰਦਾ ਮੈਂ ਕਿਹਾ ਵੀ ਸੰਤ ਜੀ ਵੀ ਮੈਂ ਜੇ ਏਦਾਂ ਬਾਹਰ ਜਾਊਂਗਾ ਵੀ ਲੋਕਾਂ ਨੇ ਕਹਿਣਾ ਇਹ ਤਾਂ ਭਗੌੜਾ ਹੋ ਗਿਆ, ਬਾਹਰ ਨਿਕਲ ਗਿਆ ਜਾਂ ਹੱਥ ਖੜੇ ਕਰ ਲੈ ਜੋ ਵੀ ਹੈ ਨਾ,
ਆਹ।
ਵੀ ਮੈਂ ਨਹੀਂ ਜਾਂਦਾ, ਵੀ ਤੁਸੀਂ ਜਾਓ,
ਹੂੰ।
ਵੀ ਤੁਹਾਡੇ ਮਗਰ ਸਾਰੀ ਜਨਤਾ ਆ, ਵੀ ਤੁਸੀਂ ਇੱਥੋਂ ਛੱਡ ਜਾਓ, ਵੀ ਤੁਸੀਂ ਬਾਹਰ ਜਾ ਕੇ ਲੜਾਈ ਲੜ ਲਓ, ਵੀ ਜਾਂ ਲੜੋ ਹਨਾ, ਅਗਵਾਈ ਤੁਸੀਂ ਕਰੋ।
ਹੂੰ। ਆਹ। ਹੂੰ।
ਤੇ ਕਹਿੰਦਾ ਵੀ ਸੰਤ ਕਹਿੰਦੇ ਵੀ ਮੈਂ ਵੀ ਇੱਥੋਂ ਬਾਹਰ ਜਾਣ ਦੀ ਨਹੀਂ ਗੱਲ ਕਰ ਰਿਹਾ, ਵੀ ਆਪਾਂ ਬਾਹਰ ਤੁਹਾਨੂੰ ਹੋਰ ਕਿਤੇ ਭੇਜਾਂਗੇ।
ਹੂੰ।
ਕਹਿੰਦਾ ਮੈਂ ਟੌਹੜਾ ਸਾਹਿਬ ਕਹਿੰਦੇ ਮੈਂ ਕਿਹਾ ਵੀ ਬਾਹਰ ਕਿੱਥੇ?
ਦੁਬਈ।
ਕਹਿੰਦੇ ਜ਼ਿਆਦਾ ਦੂਰ ਨਹੀਂ ਭੇਜਦੇ, ਵੀ ਇੱਥੇ ਗੁਆਂਢ 'ਚ ਹੀ ਭੇਜਾਂਗੇ ਪਾਕਿਸਤਾਨ ਮੰਨ ਲਓ,
ਦੁਬਈ ਵੀ ਠੀਕ ਆ।
ਵੀ ਅਸੀਂ ਤੁਹਾਨੂੰ ਪਾਕਿਸਤਾਨ ਭੇਜਾਂਗੇ, ਵੀ ਉੱਥੇ ਸਾਰੀ ਸੈਟਅਪ ਹੋਈ ਓ ਆ, ਤੇ ਉੱਥੋਂ ਫਿਰ ਤੁਸੀਂ ਅਗਲੀ ਲੜਾਈ ਜਦੋਂ ਆਹ ਲੜਾਈ 'ਚ ਅਸੀਂ ਸ਼ਹੀਦੀਆਂ ਪਾ ਲਵਾਂਗੇ ਤਾਂ ਫਿਰ ਤੁਸੀਂ ਉੱਥੋਂ ਲੜਾਈ ਲੜੋਗੇ ਕੌਮ ਦੀ।
ਹੂੰ। ਹੂੰ।
ਤੇ ਕਹਿੰਦੇ ਟੌਹੜਾ ਸਾਹਿਬ ਕਹਿੰਦੇ ਵੀ ਮੈਂ ਕਿਹਾ ਵੀ ਸੰਤ ਜੀ ਵੀ ਇਹ ਤਾਂ ਵੀ ਮੈਂ ਤੇ ਮੇਰੇ ਮਗਰ ਕੀ ਨੀ ਲੱਗਣਾ, ਮੈਨੂੰ ਤਾਂ ਉਹ ਨਹੀਂ ਕਹਿਣਾ ਗਦਾਰ ਆ,
ਆਹ।
ਵੀ ਤੁਸੀਂ ਚੱਲ ਜਾਓ, ਵੀ ਤੁਹਾਡੀ ਗੱਲਬਾਤ ਵੀ ਹੈਗੀ, ਤੁਸੀਂ ਉੱਥੋਂ ਜਾ ਕੇ ਲੜਦੇ ਹੋ ਫਿਰ ਪਾਕਿਸਤਾਨ ਤੋਂ ਹਨਾ।
ਹੂੰ। ਮੈਨੂੰ ਪ੍ਰਧਾਨ ਰਹਿਣ ਦਿਓ ਸ਼੍ਰੋਮਣੀ ਕਮੇਟੀ ਦਾ।
ਆਹੋ, ਜਾਣੀ ਮੰਨ ਲਓ ਵੀ ਇਹ ਕਹਿੰਦਾ ਵੀ ਫੇਰ ਸੰਤ ਹੱਸ ਪਿਆ, ਫੇਰ ਕਹਿੰਦਾ ਵੀ ਅਸੀਂ ਦੋਨੇ ਹੱਸ ਪਏ, ਫੇਰ ਅਸੀਂ ਕਿਹਾ ਵੀ ਚਲੋ ਛੱਡੋ ਪਰੇ, ਵੀ ਤੁਸੀਂ ਵੀ ਨਾ ਜਾਓ ਮੈਂ ਵੀ ਨਾ ਜਾਓ, ਜੋ ਹੁੰਦਾ ਦੇਖੀ ਹਨਾ।
ਹਾਂ। ਵੇ ਹੱਸਦੇ ਵੇ ਦੋ ਜਿਹੜੇ ਹੱਸਦੇ ਸਾਡੇ ਨਾ। ਇੱਕ ਮਿੰਟ, ਇੱਥੇ New Zealand 'ਚ ਸਾਡੇ ਇਦਾਂ ਹੋਈ ਸੀ।
ਹਾਂਜੀ।
ਅਮਰਜੀਤ Singh ਹੁੰਦਾ ਸੀ, ਤੁਹਾਨੂੰ ਪਹਿਲਾਂ ਪਤਾ ਹੋਣਾ, ਜਦੋਂ ਇਹ ਅਮਰ Singh ਰਾਏ ਹੁਣੀ ਤੁਹਾਡੇ ਸੰਧੂ ਹੁੰਦਾ ਸੀ।
ਹਾਂਜੀ ਹਾਂਜੀ ਹਾਂ ਹਾਂ।
ਇਹ ਜੰਡੀ ਇਹ ਪਹਿਲੀਆਂ ਚ ਆਉਂਦੇ 88 89 ਚ, ਇੱਕ DS Gill ਉਦੋਂ ਹਿਊਮਨ ਰਾਈਟਸ ਬਣਿਆ ਸੀ ਇੰਡੀਆ ਦੇ ਵਿੱਚ, ਹਨਾ?
ਆ ਹੁੰਦਾ ਸੀਗਾ। ਹਾਂਜੀ।
ਉਦੋਂ ਇੱਥੇ ਸਾਡੇ ਪ੍ਰਧਾਨ ਹੁੰਦਾ ਸੀ
ਕੌਣ?
ਅਮਰਜੀਤ Singh.
ਅੱਛਾ ਅੱਛਾ ਜੀ।
ਤੇ ਉਹ ਨਾ ਉਹਨਾਂ ਦਿਨਾਂ 'ਚ ਇੱਦਾਂ ਬੜਾ ਦਲਜੀਤ Singh ਬਿੱਟੂ ਅਜੇ ਨਵਾਂ ਨਵਾਂ ਇੰਟਰਨੈਸ਼ਨਲ ਸਿੱਖ ਯੂਥ ਫੈਡਰੇਸ਼ਨ ਦਾ ਨਾਂ ਅਜੇ ਚੱਲਿਆ ਹੀ ਸੀਗਾ।
ਹੂੰ ਹੂੰ
ਤੇ ਬੜਾ ਰੌਲਾ ਸੀ ਤੇ ਵੀ ਪਾਕਿਸਤਾਨ ਦੇ ਵਿੱਚ ਬੈਠੇ ਜੀ ਉੱਥੋਂ ਹੋ ਰਹੀ ਸਰਕਾਰ ਬਣ ਰਹੀ ਆ ਇੱਦਾਂ। ਤੇ ਇਹ ਤੁਹਾਡੇ ਕੈਨੇਡਾ ਵਾਲਿਆਂ ਨੇ, ਇੰਗਲੈਂਡ ਤੋਂ ਦੋ ਤਿੰਨ ਸੀਗੇ ਤੇ ਅਮਰੀਕਾ ਵਾਲਿਆਂ ਨੇ, ਇਹ ਬੜੀ ਇੱਥੋਂ ਨਾਲ ਹੀ ਸਾਡੇ ਆਸਟ੍ਰੇਲੀਆ ਅਜੀਤ Singh ਸੀ ਸ਼ਾਇਦ ਉਹਦਾ ਨਾਂ, ਇਹਨਾਂ ਨੇ ਬੜੀ ਇੱਦਾਂ ਹਵਾ ਜਿਹੀ ਇੱਕ ਬਣਾਈ, ਕ੍ਰੀਏਟ ਕੀਤੀ ਪਈ ਜੀ ਇੱਦਾਂ ਅਸੀਂ ਸਾਰੇ ਬਾਹਰੋਂ ਇੱਕ ਟਰਸਟ ਬਣਿਆ, ਇੱਦਾਂ ਕਮੇਟੀ ਬਣਨੀ ਆ, ਪਾਕਿਸਤਾਨ 'ਚ ਸਰਕਾਰ ਬਣਨੀ ਆ, ਫਿਰ ਸੰਘਰਸ਼ ਲੜਿਆ ਜਾਣਾ, ਵੀ ਬਾਹਰੋਂ ਬੰਦੇ ਜਾ ਰਹੇ ਆ।
ਹੂੰ ਹੂੰ
ਉਹ ਹੁਣ ਸਾਰਿਆਂ ਨੂੰ ਪਤਾ ਸੀ ਵੀ ਉਹ ਗੱਲਾਂ ਹੀ ਸੀਆਂ, ਫੇਕ ਹੀ ਸੀਆਂ।
ਹੂੰ ਹੂੰ
ਉਹ ਸਾਡੇ ਨਾ ਜਿਹੜੇ ਇੱਥੇ ਜਿਹੜੇ ਪਿੱਛੇ ਸ਼ੈਤਾਨ ਤਬਕਾ ਬੈਠਾ ਸੀ,
ਹਾਂਜੀ।
ਉਹਨਾਂ ਨੇ ਫਟਾਫਟ ਸਟੇਜ ਤੇ ਅਨਾਉਂਸ ਕਰ ਦਿੱਤਾ ਗੁਰਦੁਆਰੇ
ਹੂੰ
ਵੀ ਉਹਦਾ ਨਾਂ ਲੈ ਕੇ ਪ੍ਰਧਾਨ ਦਾ, ਵੀ ਇਹ ਇੰਡੀਆ ਜਾ ਰਹੇ ਆ ਉੱਥੇ ਮੈਦਾਨੀ ਜੰਗ ਵਿੱਚ,
ਹੂੰ
ਵੀ ਉਹਨੇ ਵੀ ਸਾਡੀ ਇਹ ਰੀਤ ਆ ਇੱਥੇ ਦੀ New Zealand ਦੀ, ਕਹਿੰਦੇ ਸਾਡੀ ਜਿਹੜੀ ਫੈਡਰੇਸ਼ਨ ਜਥੇਬੰਦੀ ਉਹਦੀ ਰੀਤ ਸੀ ਵੀ ਜਦੋਂ ਲੋੜ ਪਈ
ਹੂੰ
ਵੀ ਜਿਹੜਾ ਫੈਡਰੇਸ਼ਨ ਦਾ ਪ੍ਰਧਾਨ ਆ New Zealand ਦਾ ਉਹ ਬਣੂਗਾ, ਵੀ ਜਦੋਂ ਕੌਮ ਨੂੰ ਲੋੜ ਪਈ ਤਾਂ ਮੈਦਾਨ ਵਿੱਚ ਜਾ ਕੇ ਸਿਰ ਦਊਗਾ।
ਠੀਕ ਆ।
ਹੁਣ ਗੁਰਦੁਆਰਾ ਉੱਥੇ ਸੰਗਤ ਬੈਠੀ ਆ, ਦੀਵਾਨ ਚੱਲਦਾ,
ਹੂੰ
ਰਿਕਾਰਡ ਵੀ ਹੁੰਦਾ,
ਹਾਂਜੀ।
ਬੰਦਾ ਵੀ ਜ਼ਿੰਮੇਵਾਰ ਆ।
ਹੂੰ
ਹੁਣ ਉਹ ਆਇਆ ਵੀ ਨਵਾਂ ਆ, ਕੇਮ ਫਰੋਮ ਨੋਵੇਅਰ, ਨਾ ਕੋਈ ਫੀਲਡ ਦਾ ਤਜਰਬਾ, ਅਮਰਜੀਤ ਦੀ ਵੱਖ ਵੀ ਸੀ,
ਹੂੰ
ਉਹਨੂੰ ਪਤਾ ਸੀ ਪਿੱਛੇ ਵੀ ਜਿੰਨਾ ਚਿਰ ਇਹ ਮੇਰਾ ਦਾਅ ਨਹੀਂ ਲੱਗਣਾ।
ਹਾਂਜੀ।
ਉਹਨਾਂ ਅਨਾਉਂਸ ਕਰ ਦਿੱਤਾ, ਉਹ ਸਾਰੇ ਰੌਲਾ ਲਾ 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 ਲਾ, ਅਗਲੇ ਪਰੇ ਭਿਰਨ ਭਿਰਨ ਅਮਰਜੀਤ ਦਾ ਮੂੰਹ ਡਿਆ ਫਿਰੇ।
ਹੂੰ
ਉਹ ਕਹੇ ਵੀ ਹੱਦ ਹੋ ਗਈ ਯਾਰ, ਇਦਾਂ ਹੀ ਤਾਂ ਗੱਲਾਂ ਹੀ ਨਹੀਂ ਹੋਈ।
<laughs>
ਹੁਣ ਉੱਥੇ ਕਹਿੰਦੇ ਹੁਣ ਤਾਂ ਜੈਕਾਰਾ ਛੱਡ ਦਿੱਤਾ।
ਆਹੋ
ਉਹ ਕਰ ਕਰਾ ਕਰ ਕਰਾ ਕੇ ਉਹਨੂੰ, ਮੈਂ ਕਿਹਾ ਪਿੰਡ ਵਾਲਾ ਵੀ ਇੱਦਾਂ ਸੋਚਦਾ ਹੋਣਾ ਵੀ ਇਹਨੂੰ ਭੇਜੋ ਉੱਥੇ, ਬਾਅਦ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਲਵਾਂਗੇ।
ਆਹੋ। ਜਿਹੜੀ ਫਿਰ ਤੁਸੀਂ ਜਦੇ ਤੂੰ ਇੱਕ ਵੀਡੀਓ 'ਚ ਤਾਂ ਕਹਿ ਕੇ ਹਟਿਆ ਵੀ ਉਹਨਾਂ ਦਾ ਵੀ ਬਦਨਾਮ ਕਰਦੀ ਸੀ ਸਰਕਾਰ, ਵੀ ਇਹਨਾਂ ਦਾ ਕੋਈ ਸੰਬੰਧ ਨਹੀਂ ਸੀਗਾ ਪਾਕਿਸਤਾਨ ਨਾਲ, ਵੀ ਉਹ ਤਾਂ ਆਪਣੀ ਲੜਾਈ ਆਪੇ ਲੜਦੇ ਸੀ।
ਹੂੰ ਆਹ
ਦੂਜੇ ਪਾਸੇ ਤੂੰ ਦੂਜੀ ਵੀਡੀਓ 'ਚ ਕਹੀ ਜਾਂਦਾ ਵੀ ਮੈਨੂੰ ਟੌਹੜਾ ਸਾਹਿਬ ਨੇ ਕਿਹਾ ਵੀ ਉਹ ਕਹਿੰਦੇ ਸੀ ਤੂੰ ਪਾਕਿਸਤਾਨ ਤੈਨੂੰ ਸੈੱਟ ਕਰ ਦਿੰਦੇ, ਉੱਥੋਂ ਮੂਵਮੈਂਟ ਲੜ ਨਾ ਜਾ ਕੇ ਅਗਵਾਈ ਕਰ, ਵੀ ਉਹਦਾ ਮਤਲਬ ਵੀ ਸੰਬੰਧ ਸੀਗਾ ਜਿੱਦਾਂ ਮਤਲਬ ਸਾਰਾ।
ਹੂੰ ਹੂੰ ਯਾ
ਤੇ ਫਿਰ ਜਾਣੀ ਮਤਲਬ ਵੀ ਉਹ ਜਿੱਦਾਂ ਉਹ ਵੀ ਜਾਣੀ ਉਹ ਸਮੁੱਚਤਾ ਨਹੀਂ ਜਾਂ ਇੱਦਾਂ ਨਹੀਂ ਸੋਚਦੇ ਵੀ ਸ਼ਾਇਦ ਵੀ ਜਿਹੜੀ ਪਹਿਲੀ ਵੀਡੀਓ ਜਿਹਨੂੰ ਦੇਖੀ ਸੀ ਵੀ ਉਹਨੂੰ ਚੇਤਾ ਭੁੱਲ ਗਏ ਹੁਣ ਕੀ ਆ, ਹੁਣ ਅੱਗੇ ਕੁਛ ਹੋਰ ਕਹਿ ਦੋ ਹਨਾ।
ਆਹ ਆਹ
ਤੇ ਉਹ ਏਦਾਂ ਦਾ ਜਾਣੀ ਹੁਣ ਮਤਲਬ ਕੋਈ ਹਿਸਾਬ ਕਿਤਾਬ ਜਿਹਾ ਨਹੀਂ ਕੁਛ ਵੀ ਸੋਚਦੇ ਵੀ ਜਾਣੀ ਮਤਲਬ ਫਿਰ ਉਹ 18ਵੀਂ ਸਦੀ ਵਾਲੀਆਂ ਗੱਲਾਂ ਲੈ ਆਉਂਦੇ ਆ ਵੀ ਉਦੋਂ ਅਬਦਾਲੀ ਨੇ ਏਦਾਂ ਕੀਤਾ ਸੀ ਤੇ ਸਿੱਖਾਂ ਨੇ ਏਦਾਂ ਕੀਤੀ ਸੀ। ਵੀ ਚਲੋ ਠੀਕ ਆ, ਉਸ ਵੇਲੇ ਦੇ ਜਿਹੜਾ ਸਿਸਟਮ ਸੀ, ਜਿੱਦਾਂ ਡਿਕਟੇਟਰਸ਼ਿਪ ਸੀ, ਹਮਲਾਵਰ ਆਉਂਦੇ ਸੀਗੇ ਤੇ ਉਹ ਕੁਛ ਹੋਇਆ ਹਨਾ, ਵੀ ਸਿੱਖਾਂ ਨੇ ਉਸ ਟਾਈਮ ਦੇ ਹਿਸਾਬ ਨਾਲ ਉਹਦਾ ਜਵਾਬ ਦਿੱਤਾ।
ਯਾ ਹੂੰ
ਵੀ ਹੁਣ ਜਾਣੀ ਉਹ ਸਮਾਂ ਨਹੀਂ ਰਿਹਾ, 200 ਸਾਲ ਲੰਘ ਗਿਆ, 300, ਵੀ ਹੁਣ ਡੈਮੋਕ੍ਰੇਸੀ ਆ ਗਈ, ਹਿਊਮਨ ਰਾਈਟਸ ਆ, ਕੋਰਟ ਆਇਆ, ਸਾਰਾ ਕੁਝ ਸਿਸਟਮ ਆ ਸਾਰਿਆਂ ਕੋਲ।
ਆਹ
ਤੇ ਉਹਦੇ ਵਿੱਚ ਮੰਨ ਲਓ ਵੀ ਅੱਜ ਦੁਨੀਆ 'ਚ ਜਦ ਵਰਲਡ ਵਾਰ ਸੈਕੰਡ ਤੋਂ ਬਾਅਦ ਜਦੋਂ UN ਬਣ ਗਈ,
ਆਹ
ਜਾਣੀ ਕੋਈ ਤੁਸੀਂ ਦੇਖ ਲਓ 70 ਸਾਲ ਹੋ ਚੱਲੇ ਹੋਊਗਾ ਜਾਂ 75, ਵੀ ਦੁਨੀਆ 'ਚ ਕੋਈ ਮੂਵਮੈਂਟ ਜਿਹੜੀ ਹਥਿਆਰਬੰਦ ਮੂਵਮੈਂਟ ਕਿਤੇ ਕਾਮਯਾਬ ਨਹੀਂ ਹੋਈ।
ਹੂੰ ਹੂੰ
ਜਾਣੀ ਜੇ ਆਪਾਂ ਦੇਖੀਏ ਮੰਨ ਲਓ ਵੀ ਲਿੱਟੇ ਵਾਲੀ ਮੂਵਮੈਂਟ ਤੋਂ ਵੱਡੀ ਮੈਨੂੰ ਲੱਗਦਾ ਵੀ ਕੋਈ ਤਕੜੀ ਮੂਵਮੈਂਟ ਨਹੀਂ ਕੋਈ ਹੋਈ, ਜਿਨ੍ਹਾਂ ਕੋਲ ਜਿੱਦਾਂ ਜਹਾਜ਼ ਵੀ ਸੀਗੇ ਆਪਣੇ, ਹੈਲੀਕਾਪਟਰ ਆਪਣੇ ਸੀ, ਰਾਸ਼ਟਰਪਤੀ ਤੱਕ ਉਹਨੇ ਮਾਰ ਦਿੱਤੇ, ਪ੍ਰੈਜ਼ੀਡੈਂਟ, ਕਿੰਨਾ ਕੁਛ ਕੀਤਾ ਉਹਨੇ ਜਿੱਦਾਂ ਹਨਾ।
ਆਹ ਹੂੰ
ਤੇ ਉਹ ਵੀ ਜਿੱਦਾਂ ਉਹਨਾਂ ਨੇ ਜਿੱਦਣ ਖਤਮ ਕਰਨੀ ਸੀ ਤਾਂ ਫਿਰ ਉਹਨੇ 2 ਮਹੀਨੇ ਨਹੀਂ ਲਾਏ, ਜਾਣੀ ਹਜ਼ਾਰਾਂ ਬੰਦਾ ਮਾਰ ਕੇ ਕੋਈ ਨਹੀਂ ਮੁੜ ਕੇ ਬੋਲਿਆ ਦੁਨੀਆ 'ਚ ਨਾ।
ਹੂੰ ਯਾ
ਤੇ ਵੀ ਜਾਣੀ ਆਪਾਂ ਇੱਕ ਛੋਟੀ ਜਿਹੀ ਘੱਟ ਗਿਣਤੀ ਕੌਮ ਆ, ਜਿੱਦਾਂ ਤੁਸੀਂ ਪਹਿਲਾਂ ਗੱਲ ਕਰਦੇ ਸੀਗੇ ਵੀ ਉਹ ਵੀ ਸਾਨੂੰ ਇਹ ਅਸੈਪਟ ਕਰਕੇ ਚੱਲਣਾ ਚਾਹੀਦਾ ਜਿੱਥੇ ਵੀ ਆਪਾਂ ਆਮ ਲਾਈਫ 'ਚ ਵੀ ਜਿਹੜੀ ਵੀ ਸਾਡੀ ਸਿਚੁਏਸ਼ਨ ਹੁੰਦੀ ਆ ਹਨਾ,
ਬਸ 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 ਬਸ
ਚਾਹੇ ਆਪਾਂ ਇਕਨੋਮਿਕਲ ਹੋਵੇ, ਸਾਡੇ ਤੋਂ ਲੱਖਾਂ ਬੰਦੇ ਸਾਡੇ ਤੋਂ ਅੱਗੇ ਹੋ ਸਕਦੇ, ਜਿਨ੍ਹਾਂ ਕੋਲ ਸਾਡੇ ਨਾਲ ਬਹੁਤ ਜ਼ਿਆਦਾ ਪੈਸਾ ਹੋ ਸਕਦਾ, ਸਾਡੇ ਤੋਂ ਪਿੱਛੇ ਵੀ ਬਹੁਤ ਹੋ ਸਕਦੇ ਹਨਾ।
ਯਾ ਯਾ
ਵੀ ਸਾਡੇ ਕੋਲ ਮੰਨ ਲਓ ਵੀ ਹਰੇਕ ਚੀਜ਼ ਦੇ ਵਿੱਚ ਸਾਡੇ ਤੋਂ ਬਹੁਤ ਲੋਕ ਅੱਗੇ ਹੋਊਗੇ, ਬਹੁਤ ਪਿੱਛੇ ਹੋਊਗੇ, ਸਾਰਾ ਕੁਝ ਸਾਡੇ ਹਿਸਾਬ ਨਾਲ ਨਹੀਂ ਹੈਗਾ, ਸਾਨੂੰ ਆਪਣੇ ਹਾਲਾਤਾਂ ਜਾਂ ਆਪਣੇ ਹਿਸਾਬ ਨਾਲ ਚੱਲਣਾ ਪੈਣਾ।
ਨਹੀਂ, ਤੁਹਾਡੇ ਨਾ ਆਪਣੇ ਆਪ ਤੋਂ ਮੋਟੀਵੇਟ ਹੋਣ ਲਈ,
ਹੂੰ।
ਆਪਣੇ ਆਪ ਤੋਂ ਇੰਸਪਾਇਰ ਹੁੰਦੇ ਰਹਿਣ ਲਈ,
ਹਾਂਜੀ।
ਜਾਣੀ ਇੰਸਪਾਇਰ ਹੋਣ ਲਈ ਵੀ ਤੇ ਲਗਾਤਾਰ ਹੁੰਦੇ ਰਹਿਣ ਲਈ
ਹਾਂਜੀ।
ਸਭ ਤੋਂ ਵਧੀਆ ਨੁਕਤਾ ਜਿਹੜਾ ਆ ਉਹ ਇਹ ਆ।
ਹੂੰ।
ਤੁਹਾਡੇ ਨਾ ਹੁਣ ਤੁਸੀਂ ਦੇਖੋ ਛੇਵੇਂ ਪਾਤਸ਼ਾਹ ਬਾਰੇ ਜਦੋਂ ਅੰਮ੍ਰਿਤਸਰ ਛੱਡ ਕੇ ਆਉਂਦੇ ਆ,
ਹੂੰ।
ਫਿਰ ਗੁਰੂ, ਅਸੀਂ ਕਹਿੰਦੇ ਗੁਰੂ ਅਮਰਦਾਸ ਜੀ ਨੇ ਜ਼ਮੀਨ ਖਰੀਦੀ, ਗੁਰੂ ਚੌਥੇ ਪਾਤਸ਼ਾਹ ਨੇ ਸ਼ਹਿਰ ਵਸਾਇਆ,
ਹੂੰ।
ਪੰਜਵੇਂ ਪਾਤਸ਼ਾਹ ਨੇ ਦਰਬਾਰ ਸਾਹਿਬ ਬਣਾਇਆ, ਛੇਵੇਂ ਪਾਤਸ਼ਾਹ ਨੇ ਅਕਾਲ ਤਖਤ ਬਣਾਇਆ।
ਹਾਂਜੀ।
ਇੱਕ ਝਟਕੇ ਦੇ ਨਾਲ
ਹੂੰ।
ਇਹ ਵੀ ਨਹੀਂ ਇਤਿਹਾਸ ਕਹਿ ਸਕਿਆ ਕਿ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਇਦਾਂ ਪਾਲਕੀ 'ਚ ਰੱਖ ਕੇ ਲੈ ਕੇ ਗਏ
ਹੂੰ।
ਆ। ਮਤਲਬ ਇਦਾਂ ਚੁਟਕੀ ਦੇ ਵਿੱਚ ਛੱਡਣਾ ਪੈ ਗਿਆ ਸਾਰਾ ਕੁਝ।
ਹਾਂਜੀ।
ਜਦੋਂ 10ਵੇਂ ਪਾਤਸ਼ਾਹ ਨੇ ਅਨੰਦਪੁਰ ਛੱਡਿਆ,
ਆਹੋ, ਫਿਰ ਉਹ ਸਾਰਾ ਕੁਝ ਛੱਡਿਆ ਹੀ ਆ।
ਹੁਣ ਤੁਸੀਂ ਸੋਚ ਕੇ ਦੇਖੋ ਵੀ ਤੁਹਾਡੇ ਘਰ ਦੇ ਬਾਹਰ 20-25 ਬੰਦੇ ਘਾਤ ਲਾ ਕੇ ਬੈਠੇ ਆ।
ਹੂੰ।
ਇੱਕ ਟਾਈਮ ਆਉਂਦਾ ਕੋਈ ਬੰਦਾ ਬਾਹਰੋਂ ਆ ਕੇ ਜਾਂ ਤੁਸੀਂ ਅੰਦਰੋਂ ਇੱਦਾਂ ਦੇਖਦੇ ਆ ਵੀ ਹੁਣ ਸੁੱਤੇ ਪਏ ਆ,
ਹਾਂ।
ਵੀ ਹੁਣ ਆ ਮੌਕਾ ਵੀ ਨਿਕਲ ਜਾਓ, ਤੇ ਜਾਂ ਫਿਰ ਇੱਧਰਲੀ ਤਾਕੀ ਰਾਹੀਂ ਨਿਕਲ ਕੇ ਫੈਂਸ ਟੱਪ ਕੇ ਚੱਲੀਏ।
ਹੂੰ।
ਤੁਸੀਂ ਸੋਚੋ ਕੀ ਕੀ ਚੱਕ ਕੇ ਲਿਜਾਉਂਗੇ ਕੋਲ ਤੁਸੀਂ।
ਹਾਂਜੀ।
ਹੁਣ ਤਾਂ ਅੱਜ ਤਾਂ ਇਹ ਵੀ ਆ ਵੀ ਤੁਹਾਡਾ ਸਾਰਾ ਪੈਸਾ ਬੈਂਕ ਅਕਾਊਂਟ ਵਿੱਚ ਪਿਆ।
ਹੂੰ।
ਇਹ ਵੀ ਹੋ ਸਕਦਾ ਵੀ ਤੁਸੀਂ ਚਾਹੇ ਉੱਥੋਂ ਨਿਕਲ ਕੇ ਅਮਰੀਕਾ ਚਲ ਜਾਓ, ਮੈਕਸੀਕੋ ਚਲ ਜਾਓ, ਉੱਥੋਂ ਜਾ ਕੇ ਵੀ ਆਪਣਾ ਘਰ ਵੇਚ ਲਓਗੇ,
ਹੂੰ ਹੂੰ।
ਉੱਥੋਂ ਨਿਕਲ ਕੇ ਆਪਣਾ ਸਮਾਨ ਵੀ ਵੇਚ ਦੋਗੇ। ਕੰਟੈਂਟ ਇੰਸ਼ੋਰੈਂਸ ਹੋਇਆ, ਹੁਣ ਜੇ ਅੱਗ ਲੱਗ ਗਈ ਸਮਾਨ ਪੈਸੇ ਮਿਲ ਜਾਊਗੇ।
ਹੂੰ ਹੂੰ।
ਹੁਣ ਜਾਣੀ ਬਿਲਕੁਲ ਖਾਲੀ ਹੱਥੀਂ ਨਿਕਲਣ ਤੇ ਉਹ ਤੇ ਵੀ ਮਗਰ ਅਟੈਕ ਹੋ ਜਾਣਾ, ਬੰਦੇ ਵੱਢ ਹੋ ਜਾਣੇ, ਸੱਟਾਂ ਲੱਗਣੀਆਂ,
ਹੂੰ।
ਫਿਰ ਵੀ ਮੋਟੀਵੇਟ ਰਹਿਣਾ।
ਬਿਲਕੁਲ, ਹਾਂਜੀ।
ਉਹ ਕੋਈ ਕਰਿਸ਼ਮਾ ਨਹੀਂ ਵਾਪਰਦਾ, ਕੁਛ ਉੱਤਿਓਂ ਨਹੀਂ ਆਉਂਦਾ, ਕੋਈ ਰੱਬ ਨਹੀਂ ਆਉਂਦਾ ਆ ਕੇ ਸ਼ਾਬਾਸ਼ੀ ਦੇਣ।
ਨਹੀਂ, ਜਿੱਦਾਂ ਹੁਣ ਆਪਾਂ ਕਹਿੰਦੇ ਵੀ ਗੁਰੂ ਹਰਗੋਬਿੰਦ ਸਾਹਿਬ ਨੇ ਹਥਿਆਰ ਚੱਕੇ ਹਨਾ, ਤੇ ਉਹੋ ਹੀ ਗੱਲ ਨੂੰ ਅਸੀਂ ਅੱਜ ਤੱਕ ਲੈ ਕੇ ਫੜ ਕੇ ਬੈਠੇ ਆ ਵੀ ਗੁਰੂ ਸਾਹਿਬ ਨੇ ਹਥਿਆਰ ਚੱਕੇ ਸੀਗੇ, ਤੇ ਵੀ ਇਸ ਕਰਕੇ ਹੁਣ ਸਾਡਾ ਰਾਈਟ ਆ ਵੀ ਸਾਰੀ ਦੁਨੀਆ 'ਚ ਹਥਿਆਰ ਲੈ ਕੇ ਚੱਲਣਾ ਹਨਾ।
ਆਹ ਅਸੀਂ ਵੀ ਚੱਕਣੇ ਆ। ਹਾਂ।
ਹਾਂ, ਪਰ ਜਿੱਦਾਂ ਹੁਣ ਗੁਰੂ ਹਰਗੋਬਿੰਦ ਸਾਹਿਬ ਦਾ ਹੀ ਲੈ ਲਓ, ਉਹਨੇ ਮਤਲਬ ਬਹੁਤ ਥੋੜ੍ਹਾ ਜਿਹਾ ਪੀਰੀਅਡ ਆ ਜਿੰਨਾ ਕਿ ਚਿਰ ਉਹਨੇ ਫੌਜ ਰੱਖੀ ਜਾਂ ਬਣਾਈ, 10 ਸਾਲ ਦਾ ਵੀ ਨਹੀਂ ਹੋਊਗਾ ਪੀਰੀਅਡ।
ਹੂੰ। ਯਾ।
ਤੇ ਉਹ ਤੋਂ ਬਾਅਦ ਜਦੋਂ ਮਤਲਬ ਹੁਣ ਉਹਨਾਂ ਨੂੰ ਅੰਮ੍ਰਿਤਸਰ ਦੀ ਆਪਾਂ ਦੱਸਦੇ ਨਹੀਂ ਹਿਸਟਰੀ ਦੇ ਹਿਸਾਬ ਨਾਲ, ਆਪਾਂ ਨੂੰ ਪਤਾ ਨਹੀਂ ਪੂਰੀ ਗੱਲ ਕੀ ਆ ਵੀ ਕਿਹਨਾਂ ਹਾਲਾਤਾਂ 'ਚ ਵੀ ਉਹ ਪਿਰਥੀ ਚੰਦ ਉਹਨਾਂ ਨੇ ਹਾਲਾਤ ਬਣਾਏ ਤਾਂ ਇੱਦਾਂ ਉੱਥੋਂ ਵੀ ਛੱਡ ਕੇ ਗਏ ਅੰਮ੍ਰਿਤਸਰ ਦਾ ਏਰੀਆ, ਵੀ ਜਾਂ ਜਿਹੜਾ ਉਸ ਵੇਲੇ ਆਪਣੇ ਜਹਾਂਗੀਰ ਤੋਂ ਬਾਅਦ ਬਣਿਆ ਸ਼ਾਹਜਹਾਂ, ਵੀ ਉਹਨੇ ਜਦੋਂ ਗੁਰੂ ਸਾਹਿਬ ਨੂੰ ਫੜ ਲਿਆ ਸੀਗਾ ਗਵਾਲੀਅਰ ਦੇ ਕਿਲ੍ਹੇ 'ਚ, ਜਿੱਦਾਂ ਆਪਾਂ ਕਹਿੰਦੇ ਰੱਖਿਆ ਸੀਗਾ, ਵੀ ਜਾਂ ਉਹਨੇ ਹੁਕਮ ਕੀਤਾ ਵੀ ਤੁਹਾਨੂੰ ਤਾਂ ਛੱਡਾਂਗੇ ਵੀ ਤੁਸੀਂ ਇਹ ਇਲਾਕਾ ਛੱਡ ਦਿਓ ਇੱਥੋਂ ਹਨਾ,
ਹੂੰ। ਯਾ। ਹੂੰ। ਹਾਂ।
ਤੇ ਉਹ ਉੱਥੋਂ ਛੱਡ ਕੇ ਚਲ ਗਿਆ ਇਲਾਕਾ ਗਏ। ਪਰ ਉਹਨੇ ਮਤਲਬ ਲੜਾਈ ਜੇ ਉਹਨਾਂ ਕੋਲ ਇੰਨੇ ਤਾਕਤਵਰ ਜਿੱਦਾਂ ਫੌਜ ਹੁੰਦੀ ਜਾਂ ਸੀਗੀ, ਤਾਂ ਕੀ ਉਹ ਹਰਿਮੰਦਰ ਸਾਹਿਬ ਦਾ ਕਬਜ਼ਾ ਛਡਾਉਂਦੇ ਉਹ?
ਆਹ। ਹੂੰ।
ਪਰ ਉਹ ਛੱਡ ਕੇ ਚਲ ਗਿਆ ਜਾਣੀ ਹਨਾ,
ਯਾ।
ਤੇ ਮੁੜ ਕੇ ਆਏ ਨਹੀਂ 100 ਸਾਲ ਬਾਅਦ ਅਗਲੇ ਚਾਰ ਗੁਰੂ ਵੀ ਕੋਈ ਨਹੀਂ ਆਇਆ ਜਿੱਦਾਂ ਹਨਾ।
ਹੂੰ। ਯਾ।
ਹੁਣ ਜਿੱਦਾਂ ਗੁਰੂ ਸਾਹਿਬ ਨੂੰ ਘੇਰਾ ਪਿਆ ਅਨੰਦਪੁਰ ਸਾਹਿਬ, ਚਲੋ ਜਿੰਨੀ ਕੁ ਵੀ ਲੜਾਈ ਉਹਨੇ ਲੜੀ ਉਹ ਲੜੀ, ਉਹ ਤੋਂ ਬਾਅਦ ਫੈਸਲਾ ਕਰ ਲਿਆ ਵੀ ਆਪਾਂ ਇੱਥੇ ਫਾਇਦਾ ਨਹੀਂ ਇੱਥੇ ਹੁਣ ਰੁਕਣ ਦਾ ਹਨਾ।
ਆਹ। ਯਾ।
ਤੇ ਆਪਾਂ ਨਿਕਲੀਏ ਜਿੱਦਾਂ ਵੀ ਨਿਕਲੇ ਰਾਤ ਨੂੰ।
ਐਗਜ਼ੈਕਟਲੀ।
ਤੇ ਮੰਨ ਲਓ ਵੀ ਉਹ ਚਲੋ ਨਿਕਲੇ ਆ, ਉਹਨੇ ਫੇਰ ਮਗਰ ਹਮਲਾ ਕਰਤਾ, ਉਹ ਅੱਗੇ ਜਾ ਕੇ ਚਮਕੌਰ ਸਾਹਿਬ ਲੁਕ ਗਿਆ ਗੜੀ ਦੇ ਵਿੱਚ, ਉੱਥੇ ਜਾ ਕੇ ਫੇਰ ਫੌਜਾਂ ਨੇ ਘੇਰ ਲਿਆ ਤੇ ਉੱਥੇ ਵੀ ਲੜਾਈ ਹੋਈ।
ਹੂੰ।
ਫੇਰ ਗੁਰੂ ਸਾਹਿਬ ਉੱਥੋਂ ਫੇਰ ਭੇਸ ਬਦਲ ਕੇ ਨਿਕਲੇ ਆ।
ਆਹ।
ਤੇ ਪਰ ਜਾਣੀ ਜਿਹੜਾ ਇਹ 84 ਵਾਲਾ ਹੋਇਆ, ਉਹਦੇ ਵਿੱਚ ਸਾਡੇ ਕੋਲ ਕੋਈ ਲੌਜਿਕ ਨਹੀਂ ਹੈਗਾ, ਨਾ ਗੁਰੂ ਸਾਹਿਬ ਦੀ ਜਿਹੜੀ ਵਿਚਾਰਧਾਰਾ ਉਹਦੇ ਹਿਸਾਬ ਨਾਲ, ਵੀ ਕਿਹੜੇ ਹਿਸਾਬ ਨਾਲ ਜੇ ਆਪਾਂ ਕਹਿੰਦੇ ਵੀ ਇੰਡੀਆ ਦੀ 10 ਲੱਖ ਫੌਜ ਆ ਗਈ, ਘੇਰਾ ਪਾ ਲਿਆ, ਏਦਾਂ ਕਰ ਲਿਆ, ਹਨਾ, ਵੀ ਅਸੀਂ ਕਿਹੜੇ ਲੌਜਿਕ ਨਾਲ ਉੱਥੇ 100 150 200 ਬੰਦਾ ਬੈਠਾ ਸੀਗਾ ਇਹ ਸੋਚ ਕੇ
ਹੂੰ। ਹੂੰ। ਆਹ।
ਵੀ ਜੇ ਸਾਨੂੰ ਹਰਿਮੰਦਰ ਸਾਹਿਬ ਨਾਲ, ਅਕਾਲ ਤਖਤ ਨਾਲ ਇੰਨਾ ਪਿਆਰ ਜਿੱਦਾਂ ਆਪਾਂ ਕਹਿੰਦੇ,
ਯਾ।
ਤਾਂ ਫੇਰ ਤਾਂ ਸਾਡਾ ਸਗੋਂ ਫਰਜ਼ ਪਹਿਲਾਂ ਹੀ ਬਣਦਾ ਸੀਗਾ ਵੀ ਜਦੋਂ ਅਕਾਲ ਤਖਤ ਤੇ ਉਹਨਾਂ ਨੂੰ ਪਤਾ ਹੀ ਜੇ ਲੱਗਾ ਸੀਗਾ ਵੀ ਇੱਥੇ ਹਮਲਾ ਹੋ ਸਕਦਾ,
ਹੂੰ।
ਤਾਂ ਫੇਰ ਉਹ ਉੱਥੇ ਕਹਿ ਦਿੰਦੇ ਵੀ ਅਸੀਂ ਨਹੀਂ ਵੀ ਲੜਨਾ, ਵੀ ਅਸੀਂ ਹਰਿਮੰਦਰ ਸਾਹਿਬ ਸਾਨੂੰ ਜ਼ਿਆਦਾ ਪਿਆਰਾ, ਅਕਾਲ ਤਖਤ ਵੀ ਅਸੀਂ ਗ੍ਰਿਫਤਾਰੀ ਦੇ ਦਿੰਦੇ ਹਾਂ, ਫੜਨਾ ਫੜ ਲਓ, ਮਾਰਨਾ ਮਾਰ।